ਇਲੂ, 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 ਸ਼ੀਲੂ, ਨਜ਼ਾਰਾ ਖੇਡ ਕਬੱਡੀ ਦਾ। ਉਹ ਵੇਖੋ। ਓ ਸਵਾਦ, ਓ ਸਵਾਦ, ਓ ਸਵਾਦ, ਓ ਸਵਾਦ। ਜੀਤ ਸਿੰਘ ਜੀ ਖਹਿਰਾ ਸਾਹਿਬ ਬੈਠੇ ਆਨੰਦ ਲੈ ਰਹੇ ਨੇ। ਲਓ ਨੌਜਵਾਨ ਕਹਿੰਦੇ ਦਬੁਰਜੀ ਵਾਲਾ ਫਿਰ ਕਬੱਡੀ ਪਾ ਰਿਹਾ। ਉਹ ਟੱਕਰ ਉਹੀ ਹੈ, ਉਹ ਤਾੜੀ ਤੁਹਾਡੀ ਹੋਣੀ ਹੈ। ਦਰਸ਼ਕ ਵੀਰੋ, ਨਜ਼ਾਰਾ ਆਉਂਦਾ ਤੇ ਇੱਕ ਵਾਰੀ ਸਵਾਦ, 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 ਸਵਾਦ ਕਬੱਡੀ ਦਾ, ਉਹ ਸਵਾਦ ਕਬੱਡੀ ਦਾ, ਉਹ ਸਵਾਦ ਕਬੱਡੀ ਦਾ ਆਉਂਦਾ ਹੈ ਤੇ ਪੁਆਇੰਟ ਰੇਡਰ ਦਾ ਹੈ। ਤੀਰਥ ਸਿੰਘ ਜੀ ਅਟਵਾਲ ਸਾਹਿਬ ਖੁਸ਼ ਨੇ। ਉਧਰ ਕਹਿੰਦੇ ਗੁਰਦੀਪ ਸਿੰਘ ਜੀ ਅਟਵਾਲ ਸਾਹਿਬ, ਇੰਡੋ ਸਪਾਈਸ ਦਾ ਵੱਡਾ ਨਾਮ ਹੈ ਨਿਊਜ਼ੀਲੈਂਡ ਦੇ ਵਿੱਚ, ਕਹਿੰਦੇ ਵੱਡੇ ਵੱਡੇ। ਜੇਕਰ ਟੱਕਰ ਸ਼ੀਲੂ ਦੇ ਨਾਲ ਹੋ ਗਈ, ਦੁਨੀਆ ਨੇ ਕਹਿੰਦੇ ਸਵਾਦ ਆਪਣੇ ਆਪ ਲੈਣਾ। ਸ਼ੀਲੂ ਵੀ ਤਿਆਰ ਹੈ ਤੇ ਦਬੁਰਜੀ ਵਾਲਾ ਉਹੀ, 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 ਇਲੂ, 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 ਸ਼ੀਲੂ, ਨਜ਼ਾਰਾ ਖੇਡ ਕਬੱਡੀ ਦਾ। ਉਹ ਵੇਖੋ, ਸਵਾਦ, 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 ਉਹ ਸਵਾਦ। ਉਧਰ ਵੇਖੋ, ਪਰਨੇ ਘੁੰਮਦਾ ਆਕਲੈਂਡ ਦੇ ਵਿੱਚ ਨਜ਼ਾਰਾ, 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 ਨਜ਼ਾਰਾ।
ਸ਼ੀਲੂ, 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 ਸ਼ੀਲੂ। ਗਰਮੀ ਇੰਨੀ ਹੋ ਚੁੱਕੀ ਆ ਕਿ ਕਈਆਂ ਨੇ ਕੋਟੀਆਂ ਉਤਾਂਹ ਨੂੰ ਸਿੱਟੀਆਂ, ਪਰ ਇਹ ਗਰਮੀ ਦਾ ਕਾਰਨ ਨਹੀਂ, ਕਿਉਂਕਿ ਕਬੱਡੀ ਦਾ ਨਜ਼ਾਰਾ ਆਇਆ। ਬਹੁਤ ਵਧੀਆ। ਅੰਬਾ, ਅੰਬੇ ਦੀ ਪਈ।
ਨੌਜਵਾਨ ਜਦੋਂ ਕਬੱਡੀ ਪਾ ਕੇ ਕਹਿੰਦੇ ਉਧਰਲੇ ਪਾਸੇ ਵੇਖੋ, ਉਹ ਤਾੜੀਆਂ ਬਾਰੇ ਕੀ ਖਿਆਲ ਆ? ਉਹ ਸਾਹਮਣੇ ਵੇਖੋ, ਬੁਲਟ ਮੇਲਾ ਲੁੱਟ ਗਿਆ।
ਉਹ ਤਗੜਾ ਮੈਚ ਆ ਗਿਆ ਦਬੁਰਜੀ ਵਾਲਾ ਮੇਰੇ ਵੀਰੋ। ਹੁਣ ਵੇਖਦਾ ਵੀ ਸ਼ੀਲੂ ਨਾਲ ਪੰਗਾ ਪਵੇਗਾ ਜਾਂ ਫਿਰ ਗੁਰਦੀਪ ਦੇ ਨਾਲ। ਆਹ ਵੇਖਦਾ ਵੀ ਦੋ ਜਾਫੀ ਕਹਿੰਦੇ ਵਿਚਕਾਰ, ਇੱਕ ਸ਼ੀਲੂ ਦਾ ਛੋਟਾ ਵੀਰ, ਆਹ ਦਬੁਰਜੀ ਵਾਲੇ ਦੀ ਪਈ ਹੋਈ ਰੇਡ। ਐਨ ਮੇਲਾ ਭਰਿਆ ਹੋਇਆ ਹੈ, ਹਰਿਆਣੇ ਕਾ ਛੋਰਾ ਹੈ, ਐਕਸ਼ਨਾਂ ਵਾਲੀ ਮਸ਼ੀਨ। ਆਹ ਬੱਲੇ ਬੱਲੇ, ਆਹ ਬੱਲੇ ਬੱਲੇ ਹੋਈ ਪਈ ਆ ਨਿਊਜ਼ੀਲੈਂਡ। ਆਓ, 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 ਆਓ ਮੇਲਾ। ਉਹ ਨਿਊਜ਼ੀਲੈਂਡ ਵਾਲਿਓ, ਆ ਰਿਹਾ ਨਜ਼ਾਰਾ ਤੇ ਫਿਰ ਲਲਕਾਰੇ ਬਾਰੇ ਕੀ ਖਿਆਲ ਆ?
ਕੌਣ ਆ ਗਿਆ?
ਕਹਿੰਦੇ ਦਬੁਰਜੀ ਵਾਲਾ ਆ ਗਿਆ।
ਦੁਨੀਆ, ਲੋਕਾਂ 'ਚ ਵੀ ਹੱਲੇ ਹੁਲਾਰੇ ਹੋ ਗਏ ਆ। ਹੋ ਗਈ ਆ।
ਫੇਰ ਆ ਨਿਊਜ਼ੀਲੈਂਡ, ਜਾਫੀ ਕਬੱਡੀ ਦਾ ਬ੍ਰਾਂਡ। ਆਹ ਵੇਖਦਾ ਵੀ ਇਸ ਵੇਲੇ। ਉਹ ਸਵਾਦ, ਉਹ ਸਵਾਦ, ਉਹ ਸਵਾਦ ਆ, ਸਵਾਦ ਕਬੱਡੀ ਦਾ, ਆਹ ਸਵਾਦ ਹੈ ਕਬੱਡੀ ਦਾ।
ਆ ਆ ਆ ਆ ਬਿਲਕੁਲ ਕਹਿੰਦੇ
ਇਹਨੂੰ ਕਹਿੰਦੇ ਆ ਵੀ ਪੈਸਾ ਵਸੂਲ ਕਬੱਡੀ ਹੋ ਰਹੀ ਹੈ। ਲੈ ਓਏ ਆ ਗਿਆ, ਕੌਣ ਆ ਗਿਆ? ਕਹਿੰਦੇ ਦੀਪ ਆ ਗਿਆ
ਦੀਪ ਦਬੁਰਜੀ ਆ ਗਿਆ ਕਹਿੰਦੇ।
ਦਬੁਰਜੀ ਵਾਲਾ। ਹਾਂ ਹਾਂ, ਨੰਬਰ ਮੇਰੇ ਵੀਰੋ ਭਾਊ ਕਹਿੰਦਾ ਵੀ ਰੇਡਰ ਦਾ ਨੰਬਰ। ਸਵਾਦ ਹੈ ਕਬੱਡੀ ਦਾ। ਉਹ ਵਧੀਆ ਲੱਗ ਰਿਹਾ ਨਿਊਜੀਲੈਂਡ ਵਾਲਿਓ, ਦੁਨੀਆ ਖੁਸ਼ ਹੈ, ਭੰਗੜੇ ਪੈਂਦੇ ਪਹਿਲੇ ਮੇਲੇ ਤੇ। ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡਾ ਪੁਰਾਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡਾ ਪੁਰਾਣੇ ਬੱਲੀਏ। ਆਓ ਦੀਪ ਤੇ ਸ਼ੀਲੂ, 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 ਦੀਪ ਤੇ ਸ਼ੀਲੂ। ਨਿਊਜੀਲੈਂਡ ਨੱਚਦਾ ਆ, ਨਿਊਜੀਲੈਂਡ ਨੱਚਦਾ। ਅੱਜ ਕਹਿੰਦੇ ਸਿਰਾ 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 ਲੱਗ ਗਿਆ ਮੇਰੇ ਵੀਰੋ।
ਆਹਾ ਆ ਬੱਲੇ ਆਹਾ।
ਉਹ ਨਿਊਜੀਲੈਂਡ ਵਾਲਿਓ ਆਇਆ ਨਜ਼ਾਰਾ, ਐਨ ਵੱਜਦਾ ਲਲਕਾਰਾ ਮੇਰੇ ਵੀਰੋ, ਗੱਲ ਸਿਰੇ ਲੱਗੀ ਪਈ ਹੈ।